ਪਿੱਛੇ ਹੋਣੇ, ਪਿੱਛੇ ਹੋਣੇ।
ਭਾਜੀ, ਅੰਦਰ ਅੰਦਰ ਹੋ ਜਾਓ ਥੋੜਾ ਥੋੜਾ ਯਾਰ, ਇਹ ਨਿਕਲਣ ਤੋਂ ਪਹਿਲਾਂ ਅੱਗੇ।
ਅੰਬੇਡਕਰ ਦਿਵਸ, ਸੰਵਿਧਾਨ ਦਿਵਸ, ਸਾਡਾ ਸੰਵਿਧਾਨ ਦਿਵਸ। ਭਾਈ ਸਾਹਿਬ, ਫਿਰ ਬੇਨਤੀ ਕਰਦੇ ਹਾਂ, ਗੁਰਪ੍ਰੀਤ ਬਿੱਲਾ ਜੀ, ਗੁਰਪ੍ਰੀਤ ਬਿੱਲਾ ਜੀ।
ਆਮ ਆਦਮੀ ਪਾਰਟੀ, ਜ਼ੋਰਦਾਰ ਨਾਅਰਾ ਮਾਰੋ ਸਾਰੇ, ਆਮ ਆਦਮੀ ਪਾਰਟੀ।
ਅਮਨ ਅਰੋੜਾ ਜੀ ਨੂੰ, ਸ਼ੈਰੀ ਕਲਸੀ ਜੀ ਨੂੰ ਜੀ ਆਇਆਂ ਕਹਿਣ ਵਾਸਤੇ, ਉਹਨਾਂ ਦਾ ਸਨਮਾਨ ਕਰਨ ਦੇ ਵਾਸਤੇ ਸ਼੍ਰੀ ਅਮਨ ਅਰੋੜਾ ਜੀ। ਭਾਈ ਸਾਈਡ ਤੇ ਹੋ ਜਾਓ ਥੋੜਾ ਥੋੜਾ ਯਾਰ, ਥੋੜਾ ਸਾਈਡ ਦੇ ਦਿਓ, ਥੋੜਾ ਥੋੜਾ ਖੁੱਲੇ ਹੋ ਜਾਓ ਯਾਰ, ਥੋੜਾ ਖੁੱਲੇ ਥੋੜਾ। ਔਰ ਜੀ ਆਇਆਂ ਨੂੰ ਕਹਾਂਗੇ ਆਪਣੇ ਸ਼ਹਿਰ ਲੁਧਿਆਣਾ ਦੇ ਵਿੱਚ ਸੁਨਾਮ ਤੋਂ ਸਾਡੇ ਵਿਧਾਇਕ, ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਔਰ ਆਪਣੇ ਵੀਰ।
ਪਿੱਛੇ ਆਓ, ਪਿੱਛੇ, ਪਿੱਛੇ ਆਓ।
ਔਰ ਸਾਡੇ ਅਮਨ ਜੀ ਆਇਆਂ ਨੂੰ।
ਪਿੱਛੇ ਆਇਓ।
ਸ਼ੈਰੀ ਕਲਸੀ ਜੀ, ਸ਼ੈਰੀ ਕਲਸੀ। ਬਾਬੂ ਚੌਧਰੀ ਮਦਨ ਲਾਲ ਜੀ ਬੱਗਾ ਜੀ ਦੇ ਨਾਲ ਸਾਡੇ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ ਬਾਬਾ ਸਾਹਿਬ ਨੂੰ ਫੁੱਲ ਮਾਲਾ ਅਰਪਣ ਕਰਨ ਦੇ ਵਾਸਤੇ ਪੁਸ਼ਪਿੰਦਰ ਭਨੋਟ ਜੀ ਔਰ ਸ਼ੈਰੀ ਕਲਸੀ ਜੀ ਦਾ ਔਰ ਜਿਹੜੇ ਜਿਹੜੇ ਬਾਬੂ ਜੀ ਨਾਲ ਪਿਆਰ ਕਰਦੇ ਨੇ, ਇੱਕ ਵਾਰੀ ਪਿਆਰ ਦਾ ਸਬੂਤ ਅੰਬੇਡਕਰ ਜੀ ਦੇ
ਹੱਥ ਥੱਲੇ ਕਰ ਲਓ ਜੀ, ਹੱਥ ਥੱਲੇ ਕਰ ਲਓ, ਹੱਥ ਥੱਲੇ ਕਰ ਲਓ। ਹਾਂਜੀ। ਬੱਗਾ ਜੀ, ਪਾਓ ਹੱਥ।
ਅਮਨ ਅਰੋੜਾ ਜੀ, ਸਾਡੇ
ਇੱਕ ਮਿੰਟ, ਵੇਟ, ਵੇਟ, ਵੇਟ।
ਗੁਰਵੀਰ ਗੋਲ ਬਾਜਵਾ ਹੋ ਜਾਓ। ਗੁਰਵੀਰ ਗੋਲ ਬਾਜਵਾ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ,
ਬਹਿ ਜਾ ਪਿੱਛੇ, ਬਹਿ ਜਾ ਪਿੱਛੇ।
ਆ ਪਿੱਛੇ।
ਮੈਂ ਇੱਧਰ ਆਣਾ, ਇੱਧਰ। ਇੱਧਰ ਆਓ।
ਆ ਸਾਡੇ ਕੋਲ ਖੜਾ।
ਦੋਨੋਂ ਵਿਧਾਇਕ ਵਿਕਾਸ ਪੁਰਸ਼ ਚੌਧਰੀ ਮਦਨ ਲਾਲ ਬੱਗਾ ਜੀ ਔਰ ਜਗਦੀਸ਼ ਸਿੰਘ ਭੋਲਾ ਗਰੇਵਾਲ ਜੀ, ਸਾਰੇ ਦਾ ਜਲਦੀ ਆ ਕੇ ਦੇ ਦੇਣਾ ਯਾਰ, ਬਹੁਤ ਕਾਹਲਾ ਤੂੰ। ਸਾਈਡਾਂ ਤੇ ਹੋਵੋ ਸਾਰੇ।
ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਹਿ ਪ੍ਰਧਾਨ ਸ਼ੈਰੀ ਕਲਸੀ ਜੀ ਦਾ ਸਵਾਗਤ ਕਰਨ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਹਾਂ ਔਰ ਖਾਸ ਤੌਰ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਸੀ, ਅੱਜ 75ਵਾਂ।
ਫਿਰ ਆਵਾਜ਼ ਘੱਟ ਆ ਰਹੀ ਹੈ।
ਓ ਹੈਲੋ, ਹੈਲੋ।
ਚੌਧਰੀ ਮਦਨ ਲਾਲ ਜੀ ਬੱਗਾ, ਚੌਧਰੀ ਮਦਨ ਲਾਲ ਜੀ ਬੱਗਾ, ਬੱਗੇ ਤੇਰੀ ਸੋਚ ਤੇ।
ਖੜ ਜਾ ਯਾਰ, ਖੜ ਜਾ। ਓ ਖੜ ਜਾ ਯਾਰ। ਹੈਲੋ, ਓ ਯਾਰ ਖੜ ਜਾਓ। ਕਰੋੜ ਰੁਪਈਆ ਲਾਇਆ ਮੈਂ ਹਲਕੇ 'ਚ 37 ਸਾਲ ਇੱਕ ਇੱਟ ਨਹੀਂ ਲਾਈ ਸੀ, ਇੱਕ ਇੱਟ ਲਾਈ ਸੀ, ਦੱਸੋ ਲਾਈ ਸੀ? ਬੋਲ ਕੇ ਬੋਲੋ, ਹੱਥ ਖੜੇ ਕਰਕੇ। ਇਸ ਕਰਕੇ ਕਲਸੀ ਸਾਹਿਬ ਜੀ ਸਟਾਰਟ ਕੀਤਾ ਤਾਂ ਤੁਹਾਡੀ ਗੱਲ ਫੜੀ ਹੈ ਕਿ ਹਲਕਾ ਨੌਰਥ ਦੇ ਜਿਹੜੇ ਕੌਂਸਲਰ ਦੀਆਂ ਚੋਣਾਂ ਹੋਣੀਆਂ ਨੇ, ਲੁਧਿਆਣੇ 'ਚ ਹਾਊਸ ਬਣੇਗਾ ਕਾਰਪੋਰੇਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ। ਮੇਰੇ ਕੁਲੀਗ ਐਮਐਲਏ ਵੀ ਨਾਲ ਖੜੇ, ਭੋਲਾ ਜੀ ਈਸਟ ਦੇ, ਦੋਨਾਂ ਨੇ ਨਹੀਂ, ਸਾਰੇ ਜਿਹੜੇ ਸ਼ਹਿਰ ਦੇ 6 ਐਮਐਲਏ ਨੇ, ਸਾਡੇ 6 ਗਿਣ ਲਓ, ਚਾਰ ਵਾਰਡ ਸਾਡੇ ਮੁੰਡੀਆਂ ਸਾਹਿਬ ਦੇ ਵੀ ਨੇ। ਡਟ ਕੇ, ਡਟ ਕੇ, ਡਟ ਕੇ, ਠੋਕ ਕੇ।
ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੇਰੀਆਂ ਮਾਵਾਂ, ਭੈਣੋ, ਮੇਰੇ ਵੀਰੋ, ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ, ਮੇਰੇ ਸਾਰੇ ਸਾਥੀ ਵੀਰ, ਐਮਐਲਏ ਸਾਹਿਬ ਬੱਗਾ ਜੀ, ਮੇਰਾ ਵੀਰ ਭੋਲਾ ਜੀ, ਮੇਰਾ ਸਾਥੀ ਸ਼ੈਰੀ ਕਲਸੀ, ਸਭ ਤੋਂ ਪਹਿਲਾਂ ਤਾਂ ਸਾਥੀਓ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਇੰਨਾ ਪਿਆਰ, ਮਾਣ, ਸਤਿਕਾਰ ਤੁਸੀਂ ਲੁਧਿਆਣਾ ਦੀ। ਬੇਨਤੀ ਜ਼ਰੂਰ ਕਰ ਦਿੰਦਾ ਕਿ ਰਾਜਨੀਤੀ 'ਚ ਮੇਰੀ ਇਹ ਸੋਚ ਹੈ, ਰਾਜਨੀਤੀ 'ਚ, ਲੋਕਤੰਤਰ 'ਚ ਲੋਕ ਐਮਐਲਏ ਆ, ਤੁਹਾਡੇ ਬਿਨਾਂ ਕੁਝ ਨਹੀਂ ਹੈਗੇ, ਜੋ ਹੈਗੇ ਉਹ ਤੁਹਾਡੇ ਸਦਕਾ, ਤੁਹਾਡੇ ਸਦਕਾ। ਔਰ ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਮੈਂ ਵਾਅਦਾ ਕਰਦਾ ਤੁਹਾਨੂੰ ਕਿ ਚਾਹੇ ਪਾਰਟੀ ਦੇ ਵਿੱਚ ਆ, ਚਾਹੇ ਸਰਕਾਰੀ ਦਰਬਾਰੇ, ਹੁਕਮ ਹੈ ਜਿਹੜਾ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ ਮੇਰੇ ਸਾਥੀ ਵੀਰ ਬੱਗਾ ਜੀ, ਭੋਲਾ ਜੀ, ਤੁਹਾਡੇ ਤੋਂ ਤਾਂ ਖੁਸ਼ਕਿਸਮਤ ਹੋ ਕਿ ਸਾਰੇ ਦੇ ਸਾਰੇ ਹਲਕੇ ਸ਼ਹਿਰ ਲੁਧਿਆਣੇ ਦੀ ਨੁਮਾਇੰਦਗੀ ਤੁਸੀਂ ਆਮ ਆਦਮੀ ਪਾਰਟੀ ਦੇ ਬੜੇ ਸੂਝਵਾਨ ਸਾਥੀਆਂ ਨੂੰ, ਐਮਐਲਏ ਸਾਹਿਬਾਨ ਨੂੰ ਦਿੱਤੀ ਹੋਈ ਹੈ। ਮੈਂ ਬੇਨਤੀ ਕਰਦਾ ਕਿ ਅੱਗੇ 1.25 ਸਾਲ ਦੇ ਵਿੱਚ ਤਰੱਕੀ ਦੀਆਂ ਲਹਿਰਾਂ ਨੇ ਜਿਹੜੀਆਂ ਬੱਗਾ ਸਾਹਿਬ ਨੇ, ਜਿੰਦਾਬਾਦ, ਬੱਗਾ ਸਾਹਿਬ ਨੇ ਗੱਲ
ਅਮਨ ਅਰੋੜਾ ਜੀ ਦੀ ਤੇ
ਆਈ ਭੋਲਾ ਜੀ ਨੇ ਕਿਹਾ ਡਿਵੈਲਪਮੈਂਟ ਦੀ 3 ਸਾਲਾਂ 'ਚ ਵੀ ਕੋਈ ਕਸਰ ਨਹੀਂ ਛੱਡੀ, ਪਰ ਆਉਣ ਬਹੁਤ ਬਹੁਤ ਧੰਨਵਾਦ ਅੱਜ ਪਰਮਪਿਤਾ ਪਰਮਾਤਮਾ ਦਾ, ਪਾਰਟੀ ਦੀ ਲੀਡਰਸ਼ਿਪ ਦਾ, ਪੰਜਾਬ ਦੇ ਲੋਕਾਂ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਇੰਨਾ ਪਿਆਰ ਬਖਸ਼ਿਆ। ਸ਼ੁਕਰਾਨਾ ਕਰਨ ਦੇ ਲਈ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਦਰਬਾਰ ਸਾਹਿਬ, ਫਿਰ ਦੁਰਗਿਆਣਾ ਮੰਦਿਰ ਔਰ ਰਾਮ ਤੀਰਥ ਜੀ ਚੱਲੇ ਆ, ਤਾਂ ਕਿ ਆਸ਼ੀਰਵਾਦ ਲੈ ਕੇ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਮੁੱਠੀ ਦੀ ਤਰ੍ਹਾਂ, ਇੱਕ ਮੁੱਠੀ ਬਣ ਕੇ ਆਪਾਂ ਪੰਜਾਬ ਦੇ ਵਿੱਚ ਮੁੜ ਦੁਬਾਰਾ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਦਾ ਤਹੱਈਆ ਲੈ ਕੇ ਆਪਾਂ ਸਾਰੇ ਚੱਲੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ।
ਜੀ, ਸ਼ੈਰੀ ਕਲਸੀ ਜੀ, ਬਾਬਾ ਅਮਨ ਅਰੋੜਾ ਜੀ ਦੇ ਸੁਨਾਮ ਵੀ 7 ਸਾਲ ਲਗਾਤਾਰ ਬੋਲਦਾ ਆ ਰਿਹਾ ਔਰ ਬੱਗਾ ਜੀ ਦੇ ਨਾਲ।
ਅੱਜ ਪਰਮ ਪਿਤਾ ਪਰਮਾਤਮਾ ਦਾ, ਪਾਰਟੀ ਦੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਮੁੱਚੀ ਲੀਡਰਸ਼ਿਪ ਦਾ ਔਰ ਪੰਜਾਬ ਦੇ ਸਾਰੇ ਵਰਕਰਸ ਵਲੰਟੀਅਰਸ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨਾ ਕਰਨ ਦੇ ਲਈ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਚੱਲੇ ਹਾਂ ਕਿ ਜਿਨ੍ਹਾਂ ਨੇ ਮੈਨੂੰ ਔਰ ਮੇਰੇ ਨੌਜਵਾਨ ਸਾਥੀ ਵੀਰ ਸ਼ੈਰੀ ਕਲਸੀ ਜੀ ਨੂੰ ਪ੍ਰਧਾਨ ਔਰ ਵਰਕਿੰਗ ਪ੍ਰਧਾਨ ਦੀ ਪਾਰਟੀ ਨੇ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਔਰ ਸ਼ੁਕਰਾਨਾ ਉਹਨਾਂ ਹਲਕਿਆਂ ਦਾ ਵੀ ਜਿਨ੍ਹਾਂ ਨੇ ਬਹੁਤ ਵੱਡਾ ਮੈਂਡੇਟ ਇਹਨਾਂ ਤਿੰਨ ਬਾਈ ਇਲੈਕਸ਼ਨ ਦੇ ਦਿੱਤਾ ਹੈ। ਔਰ ਅਰਦਾਸ ਕਰਨ ਚੱਲੇ ਹਾਂ ਕਿ ਪ੍ਰਮਾਤਮਾ ਇਸੇ ਤਰੀਕੇ ਦੇ ਨਾਲ ਸਾਰੇ ਪੰਜਾਬ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ ਔਰ ਸਾਨੂੰ ਇੰਨਾ ਬਲ ਬਖਸ਼ਣ ਕਿ ਅਸੀਂ ਪੰਜਾਬ ਦੀਆਂ ਔਰ ਸਾਡੀ ਪਾਰਟੀ ਦੇ ਵਰਕਰਸ ਵਲੰਟੀਅਰਸ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ।
ਸਰ, ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ ਜੀ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਹੁਣ ਦੇ ਜੋ ਰੁਝਾਨ ਆਏ ਆਮ ਆਦਮੀ ਪਾਰਟੀ ਦੇ?
ਜੋ ਰੁਝਾਨ ਇਹਨਾਂ ਤਿੰਨ ਬਾਈ ਇਲੈਕਸ਼ਨਾਂ ਦੇ ਵਿੱਚ ਆਏ ਨੇ, ਇਹੀ ਕਾਰਪੋਰੇਸ਼ਨਾਂ ਦੇ ਵਿੱਚ, ਨਗਰ ਨਿਗਮਾਂ ਦੇ ਵਿੱਚ ਔਰ ਕੌਂਸਲਸ ਦੇ ਵਿੱਚ ਆਉਣਗੇ, ਕਿਉਂਕਿ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਜੇ ਪੰਜਾਬ ਦੀ ਡਿਵੈਲਪਮੈਂਟ ਕਰਨੀ ਤਾਂ ਆਮ ਆਦਮੀ ਪਾਰਟੀ ਹੀ ਕੱਲਮ ਕੱਲਾ ਵਿਕਲਪ ਹੈ।
ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵਲੰਟੀਅਰ, ਜਿੰਨੇ ਵਰਕਰ ਔਰ ਪੰਜਾਬ ਵਾਸੀ, 2-4 ਦਿਨ ਪਹਿਲਾਂ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ ਦੀ ਡਿਊਟੀ ਲਗਾਈ ਹੈ, ਪੰਜਾਬ ਦੀ ਵਾਗਡੋਰ ਸੰਭਾਲੀ ਹੈ, ਕਿਉਂਕਿ ਸੀਐਮ ਸਾਹਿਬ ਦੇ ਬਹੁਤ ਵੱਡੇ ਰੁਝੇਵੇਂ ਹੋਣ ਕਰਕੇ ਪਾਰਟੀ ਪ੍ਰਤੀ ਥੋੜ੍ਹਾ ਟਾਈਮ ਘੱਟ ਨਿਕਲਦਾ ਸੀਗਾ ਤੇ ਸੀਐਮ ਸਾਹਿਬ ਨੇ ਬੜਾ 2.5 ਸਾਲ ਬੜਾ ਵਧੀਆ ਤਰੀਕੇ ਨਾਲ ਪੰਜਾਬ ਨੂੰ ਚਲਾਇਆ ਔਰ ਅੱਜ ਆਉਣ ਵਾਲੇ ਇਲੈਕਸ਼ਨਾਂ ਨੂੰ ਦੇਖਦੇ ਹੋਏ ਸੀਐਮ ਸਾਹਿਬ ਨੇ ਆਪਣੇ ਰੁਝੇਵਿਆਂ ਤੋਂ ਥੋੜ੍ਹਾ ਜਿਹਾ ਕੰਮ ਹਟ ਕੇ ਤੇ ਸਾਡੇ ਅਮਨ ਅਰੋੜਾ ਜੀ ਨੂੰ ਡਿਊਟੀ ਸੰਭਾਲੀ ਹੈ। ਮੈਂ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਦਾ ਔਰ ਪੰਜਾਬ ਦੇ ਜਿੰਨਾ ਵਰਕਰ ਆ, ਪੰਜਾਬ ਦਾ ਜਿੰਨਾ ਵਲੰਟੀਅਰ ਅੱਜ ਬਹੁਤ ਖੁਸ਼ ਹੈ ਔਰ ਤਕਰੀਬਨ ਅੱਜ ਦੀ ਫੇਰੀ ਪੰਜਾਬ ਦੀ ਆਉਣ ਵਾਲੀਆਂ ਚੋਣਾਂ, ਚਾਹੇ ਕਾਰਪੋਰੇਸ਼ਨ ਦੀਆਂ ਨੇ, ਚਾਹੇ ਕੋਈ ਅਲੱਗ ਹੋਰ ਤਰ੍ਹਾਂ ਦੀਆਂ ਚੋਣਾਂ ਆਉਣਗੀਆਂ, ਉਹਤੇ ਬਹੁਤ ਵੱਡਾ ਹੁੰਗਾਰਾ ਮਿਲੇਗਾ। ਔਰ ਤਕਰੀਬਨ ਮੈਨੂੰ ਆਸ ਹੈ ਕਿ ਇੱਕ ਇੱਕ ਵਰਕਰ, ਇੱਕ ਇੱਕ ਆਮ ਆਦਮੀ ਪਾਰਟੀ ਦਾ ਵਲੰਟੀਅਰ ਅੱਜ ਪੱਬਾਂ ਭਾਰ ਹੈ। ਅੱਜ ਦੇਖ ਰਹੇ ਹੋ ਕਿ ਪੰਜਾਬ ਤੋਂ, ਪਟਿਆਲੇ ਤੋਂ ਚੱਲ ਕੇ ਸਵੇਰੇ ਮੇਰੇ ਖਿਆਲ 8:30 ਤੋਂ ਚੱਲੇ ਹੋਏ ਆ, ਹਾਲੇ ਤੱਕ ਮੈਨੂੰ ਲੱਗਦਾ ਸਰਹੱਦ ਪਾਰ ਕੀਤਾ ਉਹਨਾਂ ਨੇ। ਇਹਨਾਂ ਲੋਕਾਂ ਦਾ ਕਾਫਲਾ, ਲੋਕਾਂ ਦਾ ਪਿਆਰ ਮਿਲ ਰਿਹਾ। ਮੈਂ ਆਸ ਕਰਦਾ ਕਿ ਲੁਧਿਆਣਾ ਵਾਸੀ ਇਸ ਨੂੰ ਐਕਸੈਪਟ ਕਰਕੇ ਆਉਣ ਵਾਲੀਆਂ ਚੋਣਾਂ ਦੇ ਬਹੁਤ ਵੱਡਾ ਹੁੰਗਾਰਾ ਮਿਲੇਗਾ। ਔਰ ਖਾਸ ਤੌਰ ਤੇ ਮੈਂ ਜਿੱਥੇ ਵਧਾਈ ਦੇਣੀ ਹੈ, ਉੱਥੇ ਆਸ ਹੈ ਕਿ ਵਰਕਰਾਂ ਦੀ ਕੀਮਤ, ਵਰਕਰਾਂ ਦਾ ਜੋ ਕੰਮ 2.5 ਸਾਲ ਦਾ ਕੀਤਾ ਬੋਲਦਾ। ਔਰ ਤਕਰੀਬਨ ਪੰਜਾਬ ਦੇ ਵਿੱਚ ਅੱਜ ਜਿੰਨੀਆਂ ਵੀ ਸਾਡੀਆਂ ਬਾਈ ਇਲੈਕਸ਼ਨ ਹੋਈਆਂ ਨੇ, ਉਸ ਵਿੱਚ ਆਮ ਆਦਮੀ ਪਾਰਟੀ ਨੇ ਮੱਲਾਂ ਮਾਰੀਆਂ ਨੇ, ਚਾਹੇ ਉਹ ਪਾਰਲੀਮੈਂਟ ਦੇ ਇਲੈਕਸ਼ਨ ਹੋਣ, ਚਾਹੇ ਉਹ ਅਸੈਂਬਲੀ ਦੇ ਇਲੈਕਸ਼ਨ ਹੋਣ, ਚਾਹੇ ਕਮੇਟੀਆਂ ਦੇ ਸਰਪੰਚਾਂ ਦੇ ਇਲੈਕਸ਼ਨ ਹੋਣ, ਉਸਦੇ ਲੋਕਾਂ ਨੇ ਬਹੁਤ ਵੱਡਾ ਪਿਆਰ ਤੇ ਸਤਿਕਾਰ ਦਿੱਤਾ। ਹੁਣ ਜਿਹੜੀਆਂ ਤਾਜ਼ੀਆਂ ਤਾਜ਼ੀਆਂ ਚਾਰ ਬਾਈ ਇਲੈਕਸ਼ਨ ਹੋਈਆਂ ਨੇ, ਉਸ ਵਿੱਚ 2022 ਵਾਲਾ ਇਤਿਹਾਸ ਰਚਾਇਆ ਕਿ ਜਿਹੜੀਆਂ ਰਵਾਇਤੀ ਪਾਰਟੀ ਕਹਿੰਦੀਆਂ ਸੀ ਕਿ 2.5 ਸਾਲ 'ਚ ਆਮ ਆਦਮੀ ਪਾਰਟੀ ਨੇ ਕੀਤਾ ਕੁਛ ਨਹੀਂ, ਵਰਕਰ ਨਾਰਾਜ਼ ਹੈ, ਲੋਕ ਨਾਰਾਜ਼ ਨੇ, ਵੋਟਰ ਨਾਰਾਜ਼ ਨੇ। ਅੱਜ ਵੋਟਰ ਨੇ ਦੱਸ ਦਿੱਤਾ, ਜਿਸ ਤਰ੍ਹਾਂ 117 ਚੋਂ 92 ਦਿੱਤੀਆਂ ਸੀ, ਅੱਜ ਇਹ ਅਸੀਂ ਕੈਲਕੂਲੇਸ਼ਨ ਕਰੀਏ, ਚਾਰਾਂ ਚੋਂ ਸਾਨੂੰ ਸਿਰਫ ਤਿੰਨ ਸੀਟਾਂ ਮਿਲੀਆਂ ਨੇ ਔਰ ਤਿੰਨੋਂ ਸੀਟਾਂ 92 ਦਾ ਮੁਕਾਬਲਾ 100 ਤੱਕ ਪਹੁੰਚ ਜਾਂਦੀਆਂ ਨੇ। ਇਸ ਕਰਕੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਜਿਹੜੀਆਂ ਰਵਾਇਤੀ ਪਾਰਟੀਆਂ ਕੀੜਾ ਦਿਮਾਗ 'ਚ ਵੜ ਕੇ ਰੱਖ ਕੇ ਬੈਠੀਆਂ ਸੀ, ਉਹ ਕੱਢ ਦੇਣ। ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਨਕਾਰ ਦੇਣਾ, ਇਹ ਜਿਹੜੀਆਂ ਲੋਕਾਂ ਨੇ ਨਕਾਰਨੇ ਆ, ਕਿਉਂਕਿ ਇਹਨਾਂ ਲੋਕਾਂ ਨੇ, ਪਿਛਲੀ ਰਵਾਇਤੀ ਪਾਰਟੀਆਂ ਨੇ ਕਿੰਨੇ ਹੀ ਸਾਲ, ਕਿੰਨੀਆਂ ਦਹਾਕੇ ਲੋਕਾਂ ਨੂੰ ਨਕਾਰਿਆ ਸੀ, ਅੱਜ ਲੋਕਾਂ ਨੇ ਇਹਨਾਂ ਨੂੰ ਨਕਾਰਿਆ। ਅੱਜ ਦਾ ਜਿਹੜਾ ਇਕੱਠ ਹੈ, ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ, ਇਹ ਸਾਰਾ ਪਿਆਰ ਆਮ ਆਦਮੀ ਪਾਰਟੀ ਦੇ ਨਾਲ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ। ਇਸ ਕਰਕੇ ਇਹਨਾਂ ਇਕੱਠ ਜਿਹੜਾ ਦਰਸਾ ਰਿਹਾ, ਆਉਣ ਵਾਲੀਆਂ ਚੋਣਾਂ ਦੇ ਵਿੱਚ ਇੱਕ ਤਰਫਾ ਮੁਕਾਬਲਾ ਹੋਏਗਾ ਔਰ ਕਾਰਪੋਰੇਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ।
ਧੰਨਵਾਦ ਜੀ। ਪੰਜਾਬ ਸਾਹਿਬ ਨੂੰ ਬੇਨਤੀ ਕਰਾਂਗਾ ਜੇਕਰ ਅਮਨ ਵੀਰੇ ਨੂੰ ਕਿ ਸਾਰੀ ਟੀਮ ਨੂੰ ਲਿਆਓ।
ਕਿਵੇਂ ਦੇਖਦੇ ਹਾਂ 26 ਨਵੰਬਰ ਸਵਾਗਤ ਪ੍ਰੋਗਰਾਮ ਰੱਖਿਆ ਗਿਆ ਵਾ ਲੁਧਿਆਣਾ ਦੇ ਜਲੰਧਰ ਬਾਈਪਾਸ ਦਫ਼ਤਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਵਿਖੇ।
ਭੱਟੀ ਸਾਹਿਬ ਅੰਦਰ ਆ ਜਾਓ ਹੁਣ ਸਾਰੇ। ਬਿੱਟੂ ਭੜੌੜ ਜੀ, ਨੀਰਜ ਹੁਜਾ ਬੂਟਾ ਜੀ, ਸਾਰੇ ਇੱਧਰ ਆ ਜਾਓ ਅੱਗੇ ਨੂੰ ਹੁਣ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਅੱਜ ਦਾ ਸੰਵਿਧਾਨ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੂਜਾ ਇਹ ਜਿਹੜਾ ਮੁਬਾਰਕ ਸਮਾਂ ਆ ਸਾਡੇ ਕੋਲ, ਜਿਹੜਾ ਅੱਜ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਬਣਾਏ ਨੇ ਸ਼੍ਰੀ ਅਮਨ ਅਰੋੜਾ ਜੀ ਔਰ ਜਿਹੜੇ ਬਣਾਏ ਨੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ, ਸਾਡੇ ਮੁਹੱਲੇ ਇੱਥੇ ਆ ਰਹੇ ਨੇ, ਸਾਡੇ ਨਾਰਥ ਕੰਸਟੀਚੁਐਂਸੀ ਦੇ ਵਿੱਚ ਦੀ ਲੰਘ ਕੇ ਜਾ ਰਹੇ ਨੇ ਔਰ ਮਾਤਾ ਜੀ ਦੇ ਮੰਦਿਰ ਤੋਂ ਸ਼ੁਰੂ ਕਰਕੇ ਉਹਨਾਂ ਨੇ ਗੁਰਦੁਆਰਾ ਸਾਹਿਬ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਜੀ, ਰਾਮ ਤੀਰਥ ਜੀ ਔਰ ਸਾਰੇ ਉਹਨਾਂ ਨੇ ਯਾਤਰਾ ਕਰਨੀ ਆ।
ਜੇ ਬਾਊ ਜੀ ਰਿਸੀਵ ਕਰਕੇ ਉਹਨਾਂ ਨੂੰ ਲੈ ਕੇ ਆਉਣਗੇ। ਆਪਾਂ ਸਾਰੀ ਟੀਮ ਜਿਹੜੀ ਹੈ ਬਾਊ ਜੀ ਦੀ ਇੱਥੇ ਮੇਰੇ ਕੋਲ ਆ ਜਾਏ ਲਾਗੇ। ਲੂਥਰ ਬੂਟੀ ਜੀ, ਲੂਥਰ ਬੂਟੀ ਇੱਥੇ ਲਓ ਸਾਰੇ ਹੁਣ ਆਪਣੀ ਟੀਮ। ਬਾਊ ਜੀ ਦੀ ਸਾਰੀ ਇੱਧਰ ਆ ਜਾਓ।
ਤੇ ਸਾਡੇ ਵਡਭਾਗੀ ਆ ਅਸੀਂ ਵੀ ਜਿਹੜੇ ਸਾਡੇ ਉਹਨਾਂ ਨੇ ਇੱਥੇ ਸਟਾਪੇਜ ਰੱਖਿਆ ਔਰ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਤੇ ਉਹਨਾਂ ਨੇ ਹਾਰ ਪਾ ਕੇ ਤੇ ਆਪਦਾ ਉਹਨਾਂ ਦਾ ਸ਼ੁਕਰਾਨਾ ਵੀ ਕਰਨਗੇ ਔਰ ਉਹਨਾਂ ਨੂੰ ਸੰਵਿਧਾਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਹਲਕਾ ਨਾਰਥ ਦੀ ਸਾਰੀ ਟੀਮ।
ਕੀ ਟੀਮ ਲੈ ਕੇ ਪਹੁੰਚੇ ਹੋ ਅੱਜ ਦੇ ਦਿਨ ਤੇ ਨੌਜਵਾਨਾਂ ਨੂੰ, ਯੂਥ ਨੂੰ ਕੀ ਮੈਸੇਜ ਆ ਤਾਂ ਕਿ ਇੱਥੋਂ ਇੱਕ ਪ੍ਰੇਰਨਾ ਲੈ ਕੇ ਜਾਵੇ, ਅੱਗੇ ਜਾ ਕੇ ਸਮਾਜ 'ਚ ਚੰਗੇ ਕੰਮ ਕਰਨ?
ਇਹ ਹਾਂਜੀ ਬਿਲਕੁਲ ਜੀ, ਇਹ ਤਾਂ ਸਾਡੇ ਬੱਗਾ ਜੀ ਸਾਨੂੰ ਅੱਧੀ ਰਾਤ ਨੂੰ ਵੀ ਹੁਕਮ ਕਰਨ, ਬੱਗਾ ਜੀ ਦੀ ਆਵਾਜ਼ ਆ, ਇਹ ਤਾਂ ਜਦੋਂ ਮਰਜ਼ੀ ਸਾਨੂੰ ਅੱਧੀ ਰਾਤ ਨੂੰ ਹੁਕਮ ਕਰਨ, ਅਸੀਂ ਸਾਰੀਆਂ ਟੀਮਾਂ ਹਾਜ਼ਰ ਖੜੀਆਂ 24 ਘੰਟੇ ਉਹਨਾਂ ਵਾਸਤੇ।
ਆਉਣ ਵਾਲੇ ਟਾਈਮ 'ਤੇ ਚੋਣਾਂ ਆ ਰਹੀਆਂ, ਪਾਰਟੀ ਵੱਲੋਂ ਸੇਵਾ ਕਰਨ ਦਾ ਮੌਕਾ ਮਿਲਣਾ ਵਾ, ਕਿਹੜੇ ਕਿਹੜੇ ਅਦਾਰੇ ਦੇ ਕੰਮ ਸੋਚੇ ਹੋਏ ਆ ਨੌਜਵਾਨਾਂ ਲਈ, ਕਿਹੜੇ ਕਿਹੜੇ ਪਰਿਵਾਰਾਂ ਦੇ ਕੰਮ?
ਦੇਖੋ, ਇਹ ਸਾਡੇ ਵੱਡੇ ਵੀਰ ਮੇਰੇ ਮਦਨ ਲਾਲ ਜੀ ਬੱਗਾ ਜੀ ਜਿਹੜੀ ਵੀ ਡਿਊਟੀ ਲਾਉਣਗੇ, ਚਾਹੇ ਉਹ ਸੇਵਾ ਦਾ ਮੌਕਾ ਲਾਉਣਗੇ, ਚਾਹੇ ਉਹ ਕਿਸੇ ਦੇ ਨਾਲ ਲਾਉਣਗੇ, ਅਸੀਂ ਉਹਨਾਂ ਦੇ ਵਾਸਤੇ ਹਰ ਟਾਈਮ ਖੜ੍ਹੇ ਹਾਂ ਪਿੱਛੇ ਉਹਨਾਂ ਦੇ।